Sardar Narinderpal Singh ji, social worker Sardar Baljit Singh ji Bitta, staff member, इस कॉलेज, इस स्कूल के कर्ता धर्ता जसपाल गुप्ता जी, उनके साथ आई हुई उनकी अर्धांगिनी नीलम गुप्ता जी, नेहा गुप्ता जी, इस स्कूल के प्रिंसिपल दशमेश महाजन जी, बहुत ही हमारे ऑनरेबल पेरेंट्स और प्यारे बच्चों, आज बहुत ही खुशी का दिन है कि इस मंच पर खड़े होकर ये स्कूल जो अभी क्रेडल अवस्था में है, आपको
ਸਰ, ਅੱਜ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਬੱਚਿਆਂ ਦਾ, ਉਹਦੇ ਬਾਰੇ ਜਾਣਕਾਰੀ ਦਿਓ।
ਸਰ, ਅੱਜ ਅਮੈਰੀਕਨ ਸਕੂਲ ਵਿਖੇ ਸਾਲਾਨਾ ਸਪੋਰਟਸ ਮੀਟ ਕਰਾਈ ਗਈ ਹੈ ਜੀ, ਜਿਸ ਅਸੀਂ ਹਰ ਸਾਲ ਕਰਾਉਂਦੇ ਹਾਂ। ਇਸ ਵਾਰੀ ਹਰਪਾਲ ਜੀ ਸਾਡੇ ਚੀਫ ਗੈਸਟ, ਜੋ ਕਿ ਬਹੁਤ ਹੀ ਸ਼ੋਰਟ ਟਾਈਮ ਦੇ ਉੱਤੇ ਅਸੀਂ ਇਹਨਾਂ ਨੂੰ ਬੁਲਾਇਆ ਤੇ ਬੜੇ ਪਿਆਰ ਸਨਮਾਨ ਦੇ ਨਾਲ ਸਰ ਆਏ ਹੈ। ਸਾਡੇ ਦੂਸਰੇ ਐਕਸ DO ਸਾਹਿਬ ਰਹੇ ਜੀ LIC ਦੇ ਵਿੱਚ, ਉਹ ਵੀ ਸਾਹਿਬ ਸਾਡੇ ਕੋਲ ਆਏ ਹੈ ਜੀ। ਤੇ ਇੱਕ ਸਾਡੇ ਕੋਲ ਹੈਗੇ ਜੀ ਬਲਜੀਤ ਜੀ, ਜਿਹੜੇ ਕਿ ਬਹੁਤ ਹੀ ਵਧੀਆ ਕੰਮ ਕਰਦੇ ਆ ਜੀ ਇਸ ਵੇਲੇ ਇਸ ਫੀਲਡ ਦੇ ਵਿੱਚ, ਆਪਣੀ ਫੀਲਡ ਦੇ ਵਿੱਚ ਸੋਸ਼ਲ ਐਕਟਿਵਿਸਟ ਹੈ ਜੀ। ਤੇ ਮੈਂ ਬਹੁਤ ਹੀ ਅਭਾਗਾ ਜੀ ਕਿ ਸਰ ਹੁਣੀ ਆਏ ਹੈ, ਆਪਣਾ ਸਮਾਂ ਕੱਢਿਆ ਉਹਨਾਂ ਨੇ। ਮੈਂ ਬਹੁਤ ਬਹੁਤ ਥੈਂਕਫੁਲ ਕਰਦਾ ਜੀ ਉਹਨਾਂ ਦਾ।
ਜਿਹੜਾ ਸਰ ਆਪਣਾ ਸਕੂਲ 'ਚ ਪ੍ਰੋਗਰਾਮ ਕਰਾਇਆ ਵਾ, ਇਹਦੇ ਬਾਰੇ ਥੋੜ੍ਹਾ ਦੱਸੋ, ਬੱਚਿਆਂ ਦਾ ਜਿਹੜੇ
ਸਪੋਰਟਸ ਬਾਰੇ।
ਸਪੋਰਟਸ ਬਾਰੇ।
ਸਰ, ਅੱਜ ਜਿਹੜਾ ਆਪਾਂ ਸਪੋਰਟਸ ਡੇ ਕਰਵਾਇਆ, ਹਰ ਸਾਲ ਕਰਾ ਰਹੇ ਹਾਂ। ਇਹਦੇ 'ਚ ਵੱਖ-ਵੱਖ ਗੇਮਸ ਹੁੰਦੀਆਂ ਜਿਹਦੇ 'ਚ ਬੱਚੇ ਪਾਰਟੀਸਪੇਟ ਕਰਦੇ ਆ। 100 ਮੀਟਰਸ ਹੈ, 200 ਮੀਟਰਸ ਹੈ, ਰਿਲੇ ਰੇਸ ਹੈ, ਹਰਡਲਸ ਰੇਸ ਹੈ। ਈਵਨ ਕਿ ਸਭ ਤੋਂ ਵਧੀਆ ਗੱਲ ਇਹ ਲੱਗੀ ਕਿ ਵਿੱਚ ਇਹਨਾਂ ਦੇ ਪੇਰੈਂਟਸ ਨੇ ਵੀ ਪਾਰਟੀਸਪੇਟ ਕੀਤਾ, ਭਾਵੇਂ ਮਦਰ ਹੈ, ਭਾਵੇਂ ਫਾਦਰ ਹੈ, ਭਾਵੇਂ ਗ੍ਰੈਂਡ ਮਦਰ ਹੈ, ਭਾਵੇਂ ਗ੍ਰੈਂਡਫਾਦਰਸ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਲੱਗਾ ਜੀ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਬੱਚਿਆਂ ਨੂੰ?
ਸਰ, ਮੈਸੇਜ ਇਹੀ ਹੈ ਕਿ ਅੱਜ ਕੱਲ੍ਹ ਜੋ ਬੱਚਾ ਮੋਬਾਇਲ ਦੇ ਉੱਤੇ ਜਾਂ ਨੈੱਟ ਦੇ ਉੱਤੇ ਅਸੀਂ ਟਾਈਮ ਵੇਸਟ ਕਰਵਾਈ ਜਾ ਰਹੇ ਹਾਂ, ਮੇਰੇ ਵੱਲੋਂ ਪੇਰੈਂਟਸ ਨੂੰ ਇਹੀ ਗੁਜ਼ਾਰਿਸ਼ ਹੈ, ਇਹੀ ਅਪੀਲ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਅਸੀਂ ਖੇਡਾਂ ਵੱਲ ਦੌੜਾਈਏ ਤਾਂ ਕਿ ਇਹਨਾਂ ਦਾ ਰੁਝਾਨ ਹੋਰ ਵਧੇ ਅਤੇ ਫਿਜ਼ੀਕਲੀ ਫਿਟ ਰਹਿਣ ਜੀ।
ਅਮਰੀਕਨ ਸਕੂਲ 'ਚ ਸਪੋਰਟਸ ਡੇ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਵਧੀਆ ਲੱਗਾ ਜੀ। ਸਭ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ ਦਾ thank you, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ ਤੇ ਬੱਚਿਆਂ ਦਾ ਉਤਸ਼ਾਹ ਵੇਖ ਕੇ, ਪੇਰੈਂਟਸ ਦਾ ਉਤਸ਼ਾਹ ਵੇਖ ਕੇ ਤੇ ਸਟਾਫ ਬਹੁਤ ਵਧੀਆ ਲੱਗਾ। ਇੱਥੇ ਬੜਾ ਵਧੀਆ ਇਨਵਾਇਰਮੈਂਟ ਆ, ਵੇਖ ਸਕਦੇ ਗਰਾਊਂਡ ਪ੍ਰੋਪਰ। ਮੇਰੀ ਗੱਲ ਹੋਈ ਪ੍ਰਿੰਸੀਪਲ ਸਾਹਿਬ ਨਾਲ, ਬੜਾ ਧਿਆਨ ਦਿੰਦੇ ਆ ਜੀ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਵੱਲ ਵੀ ਇਹ ਇਕੁਅਲੀ ਮਤਲਬ ਇਹਨੂੰ ਇੰਪੋਰਟੈਂਸ ਦਿੰਦੇ ਆ ਤੇ ਬਹੁਤ ਵਧੀਆ ਲੱਗਾ ਮੈਨੂੰ ਇੱਥੇ ਆ ਕੇ।
ਕੀ ਮੈਸੇਜ ਦੇਣਾ ਚਾਹੁੰਦੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਾਂ ਬੱਚਿਆਂ ਨੂੰ, ਕੀ ਕਹਿਣਾ ਚਾਹੋਗੇ?
ਮੇਰਾ ਮੈਸੇਜ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਇਹੋ ਹੀ ਆ ਕਿ ਵੱਧ ਤੋਂ ਵੱਧ ਮਤਲਬ ਸਪੋਰਟਸ ਨਾਲ ਜੁੜੋ, ਗਰਾਊਂਡ ਵਿੱਚ ਜ਼ਰੂਰ ਜਾਓ। ਜ਼ਰੂਰੀ ਨਹੀਂ ਕੋਈ ਇੱਕ ਗੇਮ ਆ, ਕੋਈ ਵੀ ਗੇਮ ਤੁਸੀਂ ਕਰ ਸਕਦੇ ਜੇ ਤੇ ਪੜ੍ਹਾਈ ਵੀ ਕਰੋ ਨਾਲ ਤੇ ਮਤਲਬ ਸੋਸ਼ਲ ਮੀਡੀਆ ਤੋਂ ਉਹਨੂੰ ਆਪਾਂ ਨੈਗੇਟਿਵਲੀ ਜਿਹੜਾ ਨੈਗੇਟਿਵ ਚੀਜ਼ਾਂ ਨੇ ਉਹ ਤੋਂ ਆਪਾਂ ਆਪਣੇ ਆਪ ਨੂੰ ਅਵੋਇਡ ਕਰੀਏ ਤੇ ਜਿਹੜਾ ਆਪਣਾ ਟਾਈਮ ਆ ਉਹ ਚੰਗੀ ਚੀਜ਼ਾਂ ਵੱਲ ਦੇਈਏ।
ਇੱਕ ਸਰ, ਤੁਸੀਂ ਵੀ ਗੇਮ ਕਰਦੇ ਰਹੇ, ਤੁਸੀਂ ਕਿਹੜੀ ਗੇਮ ਕਰਦੇ ਰਹੇ?
ਮੈਂ ਜੀ ਰੈਸਲਿੰਗ ਕਰਦਾ ਰਿਹਾ। Thank you.
ਦੋ ਪਾਸੇ ਇੱਦਾਂ ਫਸਿਆ ਵਾਂ ਕਿ ਇੱਕ ਸ਼ਗਨ ਦੇਣਾ ਵਾ ਤੇ ਇੱਕ ਮੈਂ ਇੱਥੋਂ ਫੇਰ 2:30 ਵਜੇ ਫੇਰ ਜੰਡਿਆਲੇ ਜਾਣਾ। ਸ਼ਗਨ ਦੇ ਹੀ ਆ ਲੱਗਣੇ ਸਾਰੇ। ਆਪਣਾ। ਮੈਂ ਨਿਕਲਦਾ।